ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਪਹੁੰਚ ਗਏ ਆਪਾਂ ਜੀ ਸ਼ਹਿਰ ਪੰਚਕੂਲਾ ਦੇ ਵਿੱਚ। ਕਾਫੀ ਟਾਈਮ ਬਾਅਦੋਂ, ਘੱਟੋ ਘੱਟ ਐ ਮੰਨ ਕੇ ਚਲੋ ਇੱਕ ਮੰਥ ਬਾਅਦ ਆਪਣਾ ਇੱਧਰ ਚੱਕਰ ਲੱਗਿਆ ਹੈਗਾ। ਤੇ ਵਿਊ ਚੈੱਕ ਕਰੋ ਜੀ, ਕਿੰਨਾ ਘੈਂਟ ਆਉਂਦਾ ਗਾ। ਸ਼ਾਮ ਦਾ ਟਾਈਮ ਹੋ ਗਿਆ ਜੀ, 5:14 ਮਿੰਟ। ਇਸ ਟਾਈਮ ਤੇ ਆਪਾਂ ਜਾ ਰਹੇ ਹਾਂ ਜੀ ਪੰਚਕੂਲਾ ਸ਼ਹਿਰ ਦੇ ਵਿੱਚ। ਆ ਜਾਂਦੀ ਹੈ ਦਿੱਲੀ ਨੰਬਰ ਛੋਟਾ ਹਾਥੀ। ਤੇ ਵਿਊ ਚੈੱਕ ਕਰੋ ਜੀ, ਕਿੰਨਾ ਘੈਂਟ ਆਉਂਦਾ ਗਾ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਸਾਹਮਣੇ ਆ ਗਿਆ ਪਹਾੜੀ ਏਰੀਆ। ਬੱਦਲ ਇਦਾਂ ਲੱਗਦਾ ਜਿਵੇਂ ਪਹਾੜਾਂ ਤੇ ਬਰਫ਼ ਪਈ ਹੁੰਦੀ ਹੈਗੀ। ਤੇ ਵਿਊ ਬਹੁਤ ਸੋਹਣਾ ਜੀ ਸ਼ਾਮ ਦੇ ਟਾਈਮ ਦਾ ਪਹਾੜਾਂ ਦਾ। ਆ ਜਾ ਬਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਜਾਂਦਾ ਬਿਨ ਨੰਬਰ ਪਲੇਟ ਤੋਂ ਟਰੱਕ, ਬੱਟੀਆਂ ਵਗਾਉਂਦਾ। ਇਸ ਟਾਈਮ ਤੇ ਆਪਾਂ ਪੰਚਕੂਲਾ ਸ਼ਹਿਰ ਦੇ ਵਿੱਚ ਆ ਜੀ। ਸਾਹਮਣੇ ਜੋ ਪਹਾੜ ਤੁਸੀਂ ਦੇਖ ਰਹੇ ਹੋ, ਉਹ ਆ ਹਿਮਾਚਲ ਦੇ, ਦੇਖ ਸਕਦੇ ਹੋ। ਆ ਗਿਆ ਜੀ ਇੱਥੋਂ ਦਾ ਪੰਚਕੂਲੇ ਦਾ ਸਟੇਡੀਅਮ। ਇਹ ਆ ਗਿਆ ਜੀ, ਸਟੇਡੀਅਮ ਆ ਗਿਆ ਇੱਧਰ ਪੰਚਕੂਲੇ ਦਾ।